ਬਿਲਕੁਲ ਇਹ ਬੀਜੇਪੀ ਸਰਕਾਰ ਦੀ ਗਿਣੀ ਮਿਥੀ ਹੋਈ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ, ਕਿਉਂਕਿ ਸਾਰਾ ਦੇਸ਼ ਲੰਘ ਕੇ ਆਉਣਾ, ਔਰ ਮੈਂ ਨਹੀਂ ਕਹਿੰਦਾ ਕਿ ਸਾਡੇ ਬੱਚੇ ਨਹੀਂ ਸੀ, ਸਾਡੇ 30 ਬੱਚੇ ਸੀ, ਪਰ 33 ਬੱਚੇ ਹਰਿਆਣੇ ਦੇ ਸੀ ਔਰ 33 ਬੱਚੇ ਜਿਹੜੇ ਆ ਉਹ ਗੁਜਰਾਤ ਦੇ ਸੀ। ਲੇਕਿਨ ਗੁਜਰਾਤ ਮਾਡਲ ਤਾਂ ਪਿਛਲੇ 10-12 ਸਾਲਾਂ ਦੇ ਵਿੱਚ ਇੰਨਾ ਤਰੱਕੀ ਦੇ ਵਿੱਚ ਹੈ ਕਿ ਦੇਸ਼ ਦੇ ਵਿੱਚ ਸਰਕਾਰ ਹੀ ਗੁਜਰਾਤ ਮਾਡਲ ਦੀ ਚੱਲ ਰਹੀ ਹੈ। ਜੇ ਗੁਜਰਾਤ ਮਾਡਲ ਇੰਨਾ ਚੰਗਾ ਤਾਂ ਫਿਰ ਮੈਨੂੰ ਲੱਗਦਾ ਫਿਰ ਉੱਥੇ ਦੇ ਲੋਕਾਂ ਨੂੰ ਤਾਂ ਇਲੀਗਲ ਜਿਹੜੀ ਆ ਮਾਈਗ੍ਰੇਸ਼ਨ ਨਹੀਂ ਹੋਣੀ ਚਾਹੀਦੀ।
ਕਿਵੇਂ ਦੇਖਦੇ ਹੋ ਇਹ ਇਸ ਤਰੀਕੇ ਨਾਲ ਜਹਾਜ਼ ਉਤਾਰਨਾ ਪੰਜਾਬ 'ਚ ਸਪੈਸ਼ਲੀ?
ਨਹੀਂ, ਮੈਨੂੰ ਲੱਗਦਾ ਕਿ ਇਹ ਪੰਜਾਬ ਨੂੰ ਔਰ ਖਾਸ ਕਰਕੇ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ।
ਅੱਛਾ, ਤੁਹਾਨੂੰ ਲੱਗਦਾ ਇਮੀਗ੍ਰੇਸ਼ਨ ਜਿਹੜੀ ਕਰਦੇ ਆ ਉਹਨਾਂ ਦੀ
ਦੇਖੋ, ਸਾਡੇ ਸਮੱਸਿਆ ਹੈਗੀ ਆ, ਪਰ ਐਵੀਨਿਊਜ਼ ਦੀ ਸਮੱਸਿਆ ਹੈਗੀ ਆ। ਬੱਚੇ ਕਿਤੇ ਨਾ ਕਿਤੇ ਜੌਬਸ ਨੂੰ ਭਾਲਦੇ ਹੈਗੇ ਆ। ਬਹੁਤ ਗਿਣਤੀ ਦੇ ਵਿੱਚ ਪੰਜਾਬੀ ਜਾਂ ਅੱਜ ਕੱਲ੍ਹ ਹਰਿਆਣਵੀ ਵੀ, ਗੁਜਰਾਤੀ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਗਏ ਹੋਏ ਆ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਇਲੀਗਲ ਤਰੀਕੇ ਦੇ ਨਾਲ ਉੱਥੇ ਜਾਣ। ਕੋਈ ਚੰਗੇ ਸਕਿਲਡ ਜਿਹੜੇ ਬੱਚੇ ਹੈਗੇ ਆ ਉਹ ਜਾਣ, ਸੋ that ਕਿ ਇਹਨਾਂ ਚੀਜ਼ਾਂ ਦੀ ਸਾਰੀ ਜਿਹੜੀ ਆ ਉਹ ਠੀਕ ਠਾਕ ਇਹਨੂੰ ਪਾਸੇ ਨੂੰ ਤੋਰਿਆ ਜਾਵੇ।
ਇਮੀਗ੍ਰੇਸ਼ਨ ਕੰਪਨੀ।